ਬੜੇ ਚਾਵਾਂ ਨਾਲ ਮਨਾਉਂਦੇ ਆ ਲੋਕ। ਪਰ ਧਿਆਨ ਵਿੱਚ ਰੱਖਣਾ, ਸਾਡੇ ਲਈ ਕੋਈ ਚਾਅ ਨਹੀਂ ਹੈ, ਸਾਡੇ ਲਈ ਖਾਮੋਸ਼ੀ ਹੈ, ਸਾਡੇ ਲਈ ਦੁਖਦਾਈ ਘਟਨਾ ਹੈ, ਕਿਉਂਕਿ ਬਹੁਤੇ ਬਜ਼ੁਰਗ ਬੈਠੇ ਨੇ ਆਪਣੇ ਪਰਿਵਾਰਾਂ ਵਿੱਚ, ਆਪਣੇ ਘਰਾਂ ਵਿੱਚ। 15 ਅਗਸਤ 1947 ਦਾ ਜਿਹੜਾ ਦਿਨ ਹੈ ਨਾ, ਜਦੋਂ ਇਹਦੇ ਬਾਰੇ ਤੁਸੀਂ ਰਿਸਰਚ ਕਰੋਗੇ, ਤੁਸੀਂ ਮੇਰੇ ਤੋਂ ਵੱਧ ਉਮਰ ਦੇ ਬੈਠੇ ਹੋ, ਸਿਆਣੇ ਬੈਠੇ ਹੋ, ਜਿਨ੍ਹਾਂ ਨੇ ਸੁਣਿਆ, ਪੜ੍ਹਿਆ ਅਖਬਾਰਾਂ ਵਿੱਚ, ਅੱਜ ਵੀ ਪੜ੍ਹਦੇ ਆ ਰਹੇ ਆ। ਸਕੂਲਾਂ ਕਾਲਜਾਂ ਵਿੱਚ ਅੱਜ ਜਸ਼ਨ ਮਨਾਏ ਜਾਣੇ ਆ। ਬੜੀਆਂ ਥਾਵਾਂ ਤੇ ਸਰਕਾਰਾਂ ਵੱਲੋਂ ਬਹੁਤ ਵੱਡੇ ਪੱਧਰ ਤੇ ਜਸ਼ਨ ਮਨਾਏ ਜਾਣਗੇ ਕਿ ਅੱਜ ਦੇ ਦਿਨ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ। ਕਦੇ ਉਹ ਹਾਲਾਤਾਂ ਨੂੰ ਜਦੋਂ ਵੇਖੋਗੇ, ਪੜ੍ਹੋਗੇ, ਸਮਝੋਗੇ, ਉਹ ਸਾਰਾ ਘਟਨਾਕ੍ਰਮ ਸਾਡੇ ਸਾਹਮਣੇ ਹੈ। ਦੇਸ਼ ਦਾ ਉਜਾੜਾ ਹੋਇਆ ਸੀ ਜੀ, ਆਜ਼ਾਦ ਨਹੀਂ ਹੋਇਆ ਸੀ। ਪਾਕਿਸਤਾਨ ਵੀ ਸਾਡਾ ਹੈ, ਬੰਗਲਾਦੇਸ਼ ਵੀ ਸਾਡਾ ਹੈ, ਹਿਮਾਚਲ ਵੀ ਸਾਡਾ। ਜਿਹਨੂੰ ਪੰਜਾਬ ਕਹਿੰਦੇ ਨਾ, ਪੰਜ ਦਰਿਆ, ਪੰਜ ਆਬ, ਇਹ ਪੰਜਾਬ ਸੋਨੇ ਦੀ ਚਿੜੀ ਸੀ। ਕਿੰਨਾ ਵੰਡ ਤੋਂ ਪਹਿਲਾਂ ਪੰਜਾਬ ਵਿੱਚ ਆਬ ਸੀ। ਹੁਣ ਦੇਖੋ ਜੀ, ਨਫ਼ਰਤਾਂ ਪੈਦਾ ਹੋ ਗਈਆਂ ਨਾ ਜੀ। ਪਾਕਿਸਤਾਨ ਵਿੱਚ ਬੈਠੇ ਲੋਕ ਉਹ ਬਗਾਨੇ ਨਹੀਂ, ਆਪਣੇ ਨੇ ਸਾਡੇ। ਬੰਗਲਾਦੇਸ਼ ਵਿੱਚ ਬੈਠੇ ਲੋਕ ਬਗਾਨੇ ਨਹੀਂ, ਆਪਣੇ ਨੇ ਸਾਡੇ। ਹਿਮਾਚਲ ਵਿੱਚ ਬੈਠੇ ਲੋਕ ਬਗਾਨੇ ਨਹੀਂ, ਆਪਣੇ ਨੇ ਸਾਡੇ। ਪਰ ਸਮੇਂ ਦੀ ਹਕੂਮਤ ਨੇ, ਨਹਿਰੂ ਵਰਗਿਆਂ ਨੇ, ਗਾਂਧੀ ਵਰਗਿਆਂ ਨੇ, ਜਿਹੜੇ ਬੜੇ ਬੜੇ ਪੋਲੀਟੀਕਲ ਲੀਡਰ ਅਖਵਾਉਂਦੇ ਸੀ ਉਸ ਵਕਤ, 47 ਵਕਤ, ਉਹਨਾਂ ਨੇ ਦੇਸ਼ ਦੀ ਵੰਡ ਕੀਤੀ। ਜਿਹੜੀ 14 ਅਗਸਤ ਵਾਲੀ ਚਿੱਠੀ ਲਿਖੀ ਗਈ, 14 ਅਗਸਤ, 15 ਅੱਜ ਵਾਲਾ ਦਿਨ, ਪੰਜਾਬ ਨੂੰ ਤਾਰ-ਤਾਰ ਕਰ ਦਿੱਤਾ। ਹੁਣ ਜਿਹੜੇ ਤੁਸੀਂ ਇੱਕ ਵਾਰ ਸੋਚਿਓ, ਵਿਚਾਰਿਓ, ਜਿਹੜੇ ਪਾਕਿਸਤਾਨੀ ਸੀ, ਚੜ੍ਹਦਾ ਪੰਜਾਬ, ਲਹਿੰਦੇ ਪੰਜਾਬ ਵਾਲੇ ਸੀ, ਜਿਹੜੇ ਲਹਿੰਦੇ ਪੰਜਾਬ ਵਾਲੇ, ਜਦੋਂ ਵੰਡ ਕੀਤੀ ਗਈ, ਉਜਾੜਾ ਕੀਤਾ ਗਿਆ ਸਮੇਂ ਦੀ ਹਕੂਮਤ ਵੱਲੋਂ, ਸਰਕਾਰਾਂ ਵੱਲੋਂ, ਜਦੋਂ ਇਸ ਤਰ੍ਹਾਂ ਦੇ ਕਾਨੂੰਨ ਲਾਗੂ ਕੀਤੇ ਗਏ, ਪਾਸ ਕੀਤੇ ਗਏ, ਜਦੋਂ ਉਹ ਵਿਚਾਰੇ ਪਾਕਿਸਤਾਨ ਤੋਂ ਟ੍ਰੇਨਾਂ ਤੇ ਤੁਸੀਂ ਵੇਖੋ ਕਿਵੇਂ ਉਹਨਾਂ ਨੂੰ ਤੁੰਨ ਤੁੰਨ ਕੇ, ਜਿਵੇਂ ਤੂੜੀ ਨੂੰ ਨਹੀਂ ਤੁੰਨਿਆ ਕਰਦੇ, ਟ੍ਰੇਨਾਂ ਦੇ ਡੱਬਿਆਂ ਵਿੱਚ ਨਿੱਕੇ ਨਿੱਕੇ ਬੱਚੇ, 10,000, ਧਿਆਨ, 10 ਲੱਖ ਦੇ ਕਰੀਬ, 10 ਲੱਖ ਦੇ ਕਰੀਬ ਉਜਾੜਾ ਕੀਤਾ ਗਿਆ ਜੀ। ਨਿੱਕੇ ਨਿੱਕੇ ਬੱਚਿਆਂ ਨੂੰ ਮਾਰਿਆ ਗਿਆ, ਬਜ਼ੁਰਗ ਮਾਵਾਂ ਨੂੰ ਮਾਰਿਆ ਗਿਆ, ਬਜ਼ੁਰਗਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਨੌਜਵਾਨਾਂ ਨੂੰ ਮਾਰਿਆ, ਇੱਥੋਂ ਤੱਕ ਲਾਸ਼ਾਂ ਤੱਕ, ਲਾਸ਼ਾਂ ਨਾਲ ਵੀ ਜ਼ਬਰ ਜਨਾਹ ਕੀਤਾ ਗਿਆ। ਲਾਸ਼ਾਂ ਨਾਲ ਲੋਥਾਂ ਜਿਹੜੀਆਂ ਪਈਆਂ ਜੀ ਨਾ ਵਿਛੀਆਂ, ਬਦਬੂ ਆਉਣ ਲੱਗ ਗਈ ਸੀ ਸਰੀਰਾਂ ਵਿੱਚੋਂ, ਜਿਹੜੀਆਂ ਲਾਸ਼ਾਂ ਦਾ ਸੰਸਕਾਰ ਤੱਕ ਵੀ ਨਹੀਂ ਕੀਤਾ ਗਿਆ ਸੀ। 10 ਲੱਖ ਬਹੁਤ ਵੱਡੀ ਗਿਣਤੀ ਹੈ ਜੀ, 10 ਲੱਖ ਬੰਦੇ ਨੂੰ ਮਾਰਨਾ। ਆ 15 ਅਗਸਤ ਵਾਲਾ ਅਸੀਂ ਆਜ਼ਾਦੀ ਮਨਾ ਰਹੇ ਹਾਂ। ਇੰਨੇ ਲੋਕ ਮਾਰੇ ਗਏ, ਇੰਨੇ ਬੱਚੇ ਮਾਰੇ ਗਏ, ਮਾਵਾਂ ਭੈਣਾਂ ਬੇਪੱਤ ਕੀਤੀਆਂ ਗਈਆਂ, ਸ਼ਰੇਆਮ ਇੱਜ਼ਤਾਂ ਲੁੱਟੀਆਂ ਗਈਆਂ ਭਰੇ ਬਾਜ਼ਾਰਾਂ ਵਿੱਚ। ਕਾਹਦੀ ਆਜ਼ਾਦੀ ਦਾ ਨਿੱਘ ਮਾਣ ਰਹੇ ਆਪਾਂ? ਕਿਵੇਂ ਕਹੀਏ ਵੀ ਅਸੀਂ ਅੱਜ ਵੀ ਅਸੀਂ ਤਾਂ ਗੁਲਾਮ ਹੀ ਹਾਂ, ਗੁਲਾਮੀ ਵਾਲੀ ਜ਼ਿੰਦਗੀ। ਜਦੋਂ ਅਸੀਂ ਇਹ ਦੋਹਰਾ ਪੜ੍ਹਦੇ ਹਾਂ ਨਾ ਜੀ, "ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ", ਇਹਦਾ ਮਤਲਬ ਸੀ ਕੋਈ। ਇਹ ਦੋਹਰੇ ਵਿੱਚ ਬੜੀ ਪਾਵਰ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਲਾਮੀ ਦੇ ਜੂਲੇ ਵਿੱਚੋਂ ਕੱਢਿਆ ਸਾਨੂੰ, ਭਾਈ ਆਜ਼ਾਦੀ ਵਿੱਚ ਆਓ। ਸਮੇਂ ਦੀਆਂ ਸਰਕਾਰਾਂ ਇਹੋ ਜਿਹੇ ਕਾਨੂੰਨ ਬਣਾ ਬਣਾ ਕੇ, ਥੋਪ ਥੋਪ ਕੇ ਗੁਲਾਮ ਅੱਜ ਵੀ ਸਾਨੂੰ ਬਣਾਇਆ ਜਾਂਦਾ ਹੈ। ਅੱਖ ਉਹਨਾਂ ਦੀ ਅੱਜ ਸਾਡੀਆਂ ਜ਼ਮੀਨਾਂ ਉੱਤੇ ਪਈ ਹੈ ਵੀ ਕਿਹੜੇ ਤਰੀਕੇ ਨਾਲ ਜ਼ਮੀਨਾਂ ਨੂੰ ਹੜੱਪ ਲਈਏ।
ਜਿਵੇਂ 47 ਵਿੱਚ ਲੋਕ ਬੇਘਰ ਹੋ ਗਏ, ਜਿਹੜੇ ਪਾਕਿਸਤਾਨ ਤੋਂ ਲੋਕ ਆਏ ਚੱਲ ਕੇ ਵਿਚਾਰੇ, ਪਾਕਿਸਤਾਨ ਵਿੱਚ ਉਹਨਾਂ ਦੇ ਘਰ ਵੀ ਬਣੇ ਹੋਏ ਸੀ। ਉਜਾੜਾ ਹੋਇਆ ਜਦੋਂ, ਉਹਨਾਂ ਦੇ ਬਾਰਡਰ ਬਣਾ ਦਿੱਤੇ ਗਏ, ਸਰਹੱਦਾਂ ਬੰਨ੍ਹ ਦਿੱਤੀਆਂ ਗਈਆਂ ਵੀ ਇੱਧਰ ਐਂਟਰ ਨਹੀਂ ਹੋਣਾ, ਇੱਧਰ ਜਾਣਾ ਨਹੀਂ ਜੀ। 47 ਤੋਂ ਪਹਿਲਾਂ ਤਾਂ ਸਾਰਾ ਕੁਝ ਠੀਕ ਸੀ ਨਾ ਜੀ, 47 ਤੋਂ ਬਾਅਦ ਸਾਰਾ ਕੁਝ ਹੋ ਗਿਆ। ਹੁਣ ਪਾਕਿਸਤਾਨ ਸਾਡਾ ਆਪਣਾ, ਜਿੱਥੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦਾ, ਉੱਥੇ ਜਾਣ ਲੱਗੇ ਵੀ ਸਾਨੂੰ ਵੀਜ਼ਾ ਲੈਣਾ ਪੈਂਦਾ, ਕਿੰਨਾ ਕੁਝ ਕਰਨਾ ਪੈਂਦਾ। ਇਹ ਸਰਕਾਰ ਦੀਆਂ ਪਾਈਆਂ ਵੰਡਾਂ ਨੇ। ਨਨਕਾਣਾ ਸਾਹਿਬ ਜਿੱਥੇ ਸਾਡਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਜਿੱਥੇ ਸਾਡਾ ਦਿਲ ਹੈ ਨਨਕਾਣਾ ਸਾਹਿਬ ਦੀ ਧਰਤੀ ਤੇ, ਉੱਥੇ ਜਾਣ ਲੱਗਿਆ ਵੀ ਕਿੰਨੀ ਕਠਿਨ ਭਾਰੀ ਮਿਹਨਤ ਕਰਨੀ ਪੈਂਦੀ ਹੈ ਬੰਦੇ ਨੂੰ। ਉੱਥੇ ਵੀ ਬਾਰਡਰ ਬਣਾ ਦਿੱਤੇ ਗਏ। ਪਰ ਜਦੋਂ ਉਹ ਲੋਕ ਉੱਥੋਂ ਵਿਚਾਰੇ ਉਜੜ ਕੇ ਆਏ, ਉਹਨਾਂ ਨੂੰ ਉੱਥੋਂ ਕੱਢ ਦਿੱਤਾ ਗਿਆ ਆਪਣੇ। ਤੁਸੀਂ ਕਿਸੇ ਬੰਦੇ ਨੂੰ ਜੇ ਘਰੇ ਬੈਠਾ ਹੋਵੇ, ਜਿਹਨੇ ਘਰ ਤੇ ਇੰਨੇ ਪੈਸੇ ਲਾਏ ਹੋਣ, ਜਿਹਦੇ ਕੋਲ ਚੰਗੀ ਜ਼ਮੀਨ ਹੋਵੇ, ਕਿਸੇ ਬੰਦੇ ਨੂੰ ਉਹਨੂੰ ਕਹੋ ਤੂੰ ਉਰੋਂ ਨਿਕਲ ਜਾ, ਘਰ ਛੱਡ ਦੇ ਜ਼ਮੀਨ, ਬੰਦਾ ਰੂਹ ਕੁਰਲਾਊਗਾ ਵੀ ਮੇਰੇ ਪਿਓ ਦਾਦੇ ਦੀ ਵਿਰਾਸਤ ਆ, ਮੇਰੇ ਪਿਓ ਦਾਦੇ ਵੱਲੋਂ ਮੇਰੀ ਜ਼ਮੀਨ ਆ, ਮੈਨੂੰ ਘਰ ਮੇਰਾ ਆਪਣਾ, ਪਰਿਵਾਰ ਮੇਰਾ, ਬੱਚੇ। ਜਦੋਂ ਉਹਨਾਂ ਸਮਿਆਂ ਵਿੱਚ ਨਾ ਜੀ, ਅੱਜ ਵਾਲਾ ਜਿਹੜਾ ਦਿਨ ਹੈ, ਕਿਵੇਂ ਵਿਚਾਰੇ ਉਹ ਘਰ ਘਾਟ ਛੱਡ ਕੇ, ਪਰਿਵਾਰ ਛੱਡ ਕੇ, ਜ਼ਮੀਨਾਂ ਵੀ ਛੱਡੀਆਂ ਜੀ ਆਪਣੀਆਂ 47 ਵਿੱਚ, ਜ਼ਮੀਨਾਂ ਵੀ ਛੱਡ ਕੇ ਵਿਚਾਰੇ ਪਤਾ ਨਹੀਂ ਇੱਧਰਲੇ ਉੱਧਰ ਚਲੇ ਗਏ, ਉੱਧਰਲੇ ਇੱਧਰ ਆ ਗਏ। ਕਿਵੇਂ ਆਪਾਂ ਖੁਸ਼ੀ ਮਨਾਵਾਂਗੇ? ਆਜ਼ਾਦੀ ਨਹੀਂ, ਅੱਜ ਦੇ ਦਿਨ ਦੇਸ਼ ਦੀ ਵੰਡ ਕੀਤੀ ਗਈ, ਉਜਾੜਾ ਕੀਤਾ ਗਿਆ, ਦਿਲਾਂ ਦੀ ਦੂਰੀ ਵਧਾਈ ਗਈ, ਆਪਸੀ ਪਿਆਰ, ਆਪਸੀ ਸਾਂਝ ਮੁਕਾਈ ਗਈ। ਇਹ ਸਾਰੇ ਗਾਂਧੀ ਵਰਗੇ ਨੇ, ਜਿਹਨੂੰ ਅਸੀਂ ਬਾਪੂ ਬਾਪੂ ਕਹੀ ਜਾਂਦੇ, ਨਹਿਰੂ ਵਰਗਿਆਂ ਦਾ ਇਹ ਕਾਰਨਾਮਾ ਸੀ ਵੰਡਣਾ। ਕਿਉਂਕਿ ਬਹੁਤ ਬਜ਼ੁਰਗ ਕਈ ਵਾਰ ਮਿਲਦੇ ਆ, ਜਦੋਂ ਹੱਲੇ ਪਏ 47 ਦੀ ਵੰਡ ਹੋਈ, ਉਹ ਇਸ ਤਰ੍ਹਾਂ ਕਹਿੰਦੇ ਆ ਨਾ ਵੀ ਮੇਰੀ ਇੰਨੀ ਕੁ ਉਮਰ ਸੀ, ਮੈਂ 5 ਸਾਲਾਂ ਦਾ ਸੀ, ਮੈਂ 10 ਸਾਲਾਂ ਦਾ ਸੀ ਉਦੋਂ ਬਾਅਦ। ਤੁਸੀਂ ਅੱਜ ਵੀ ਉਹ ਹਾਲਾਤ ਪੁੱਛ ਸਕਦੇ ਹੋ ਬਜ਼ੁਰਗਾਂ ਤੋਂ। ਜੇ ਅੱਜ ਦੇ ਸਮੇਂ ਵਿੱਚ, ਅੱਜ ਦਾ ਸਮਾਂ ਵੇਖੋਗੇ, ਅੱਜ ਦੇ ਸਮੇਂ ਵਿੱਚ ਵੀ ਜੀ ਅਸੀਂ ਗੁਲਾਮੀ ਵਿੱਚ ਹੀ ਜੀ ਰਹੇ ਹਾਂ ਨਾ ਜੀ। ਅੱਜ ਦੇ ਸਮੇਂ, ਪੁਰਾਤਨ ਸਮੇਂ ਵਿੱਚ ਵੇਖ ਲਓ, ਅੱਜ ਦੇ ਸਮੇਂ ਵਿੱਚ ਸਭ ਤੋਂ ਵੱਧ ਧੱਕਾ ਸਹਿਣ ਵਾਲੀ ਕੌਮ ਸਿੱਖ ਕੌਮ ਹੈ। ਜਿੰਨਾ ਧੱਕਾ ਹਕੂਮਤ ਸਾਡੇ ਨਾਲ ਕਰਦੀ, ਕਿਸੇ ਨਾਲ ਨਹੀਂ ਕਰਦੀ। ਜਿੰਨਾ ਧੱਕਾ ਅੱਜ ਵੀ ਸਰਕਾਰਾਂ ਵੱਲੋਂ, ਹਕੂਮਤਾਂ ਵੱਲੋਂ ਸਾਡੇ ਨਾਲ ਕੀਤਾ ਜਾਂਦਾ ਹੈ। ਜਦੋਂ ਬੰਦੀ ਸਿੰਘਾਂ ਦੀ ਗੱਲ ਕਰਦੇ ਹਾਂ, ਬੰਦੀ ਸਿੰਘ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਧਿਆਨ ਵਿੱਚ ਰੱਖਿਓ, ਇਹ ਗੱਲਾਂ ਕਰਨੀਆਂ ਬੜੀਆਂ ਜ਼ਰੂਰੀ ਨੇ। ਕਾਹਦੀ, ਕਿਵੇਂ ਕਹੀਏ ਵੀ ਅਸੀਂ ਆਜ਼ਾਦ ਹਾਂ? ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਜਿਨ੍ਹਾਂ ਦੀਆਂ ਉਮਰਾਂ ਲੰਘ ਗਈਆਂ ਜੀ ਜੇਲ੍ਹਾਂ ਵਿੱਚ ਵਿਚਾਰਿਆਂ ਦੀਆਂ। ਜਗਤਾਰ ਸਿੰਘ ਹਵਾਰਾ ਭਰ ਜਵਾਨੀ ਵਿੱਚ ਜੇਲ੍ਹਾਂ ਵਿੱਚ ਡੱਕ ਦਿੱਤੇ ਗਏ। ਹੋਰ ਕਿੰਨੇ ਨੇ ਜਿਹੜੇ ਸਾਡੇ ਸਿੱਖ ਨੇ, ਸਾਰੀ ਹੀ ਕਿੰਨੀ ਪ੍ਰਾਪਰਟੀ ਸੀ ਜਗਤਾਰ ਸਿੰਘ ਹਵਾਰੇ ਕੋਲ, ਕਿੰਨੀ ਜ਼ਮੀਨ ਦਾ, ਸਾਰੀ ਜ਼ਮੀਨ ਤੱਕ ਵਿਕ ਗਈ ਵਿਚਾਰੇ ਦੀ, ਹਾਲੇ ਵੀ ਜੇਲ੍ਹ ਵਿੱਚ ਹੈ। ਹੋਰ ਕਿੰਨੇ ਸਿੱਖ ਨੇ ਸਾਡੇ ਜਿਹੜੇ ਅੱਜ ਵੀ ਜੇਲ੍ਹਾਂ ਵਿੱਚ ਬੈਠੇ ਆ। ਕਿਵੇਂ ਕਹਿ ਦਈਏ ਵੀ ਅਸੀਂ ਆਜ਼ਾਦ ਹਾਂ, ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ? ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਆ, ਹੁਣ ਜਿਹੜਾ ਹੁਣ ਘਟਨਾਕ੍ਰਮ ਵਾਪਰਿਆ ਪਿੱਛੇ ਜਿਹੇ, ਉਹ ਨੌਜਵਾਨ ਵੀ ਸਜ਼ਾ ਪੂਰੀ ਕਰ ਚੁੱਕੇ ਆ, ਸਭ ਕੁਝ। ਪਤਾ ਨਹੀਂ ਇਸ ਤਰ੍ਹਾਂ ਧਾਰਾਵਾਂ ਲਾ ਕੇ, ਕਾਨੂੰਨ ਇਸ ਥੋਪ ਕੇ ਉਹਨਾਂ ਨੂੰ ਹਾਲੇ ਵੀ ਬਾਹਰ ਨਿਕਲਣ ਦਿੱਤਾ ਜਾਂਦਾ। ਸਮੇਂ ਦੀ ਹਕੂਮਤ ਤੁਸੀਂ ਵੇਖੋ ਨਾ ਜੀ, ਸਿੱਖਾਂ ਨਾਲ ਸ਼ੁਰੂ ਤੋਂ ਧੱਕਾ ਹੁੰਦਾ ਆਇਆ। ਇਸ ਪੰਜਾਬ ਨੂੰ, ਇਸ ਭਾਰਤ ਵਰਸ਼ ਨੂੰ, ਇਹ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਸਿੱਖਾਂ ਦੀਆਂ ਕੁਰਬਾਨੀਆਂ ਨੇ। ਕੌਣ ਸੀ ਸ਼ਹੀਦ ਊਧਮ ਸਿੰਘ?
ਕਿੰਨੇ ਆਪਾਂ ਉਹਨਾਂ ਦੀ ਗੱਲ ਕਰਾਂਗੇ। ਗਦਰੀ ਬਾਬੇ ਕੌਣ ਸੀ ਜੀ? ਗਦਰੀ ਬਾਬੇ ਕੌਣ ਸੀ ਜਿਨ੍ਹਾਂ ਨੇ ਇਸ ਭਾਰਤ ਵਰਸ਼ ਨੂੰ ਬਚਾਉਣ ਵਾਸਤੇ ਆਪਣਾ ਖੂਨ ਡੋਲ੍ਹਿਆ? ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰ ਲਈਏ, ਮਨੁੱਖੀ ਹੱਕਾਂ ਦੀ ਖਾਤਰ, ਮਨੁੱਖੀ ਹੱਕਾਂ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਦਿੱਲੀ ਜਾ ਕੇ ਆਪਣਾ ਸੀਸ ਕੁਰਬਾਨ ਕਰ ਦਿੱਤਾ। ਕਿਹਨਾਂ ਦੀ ਖਾਤਰ? ਮਨੁੱਖੀ ਹੱਕਾਂ ਦੀ ਖਾਤਰ, ਵੀ ਭਾਈ ਮਨੁੱਖਾਂ ਤੇ ਧੱਕਾ ਨਾ ਕਰੋ। ਬੰਦਾ ਜਿਵੇਂ ਰਹਿਣਾ ਚਾਹੁੰਦਾ, ਜਿੱਥੇ ਰਹਿਣਾ ਚਾਹੁੰਦਾ, ਉਹਨੂੰ ਆਪਣੀ ਜ਼ਮੀਨ ਵਿੱਚ ਰਹਿਣ ਦਿਓ, ਜ਼ਮੀਨ ਨਾ ਕਿਸੇ ਦੀ ਖੋਸੋ। ਇਹਨਾਂ ਨੂੰ ਮੰਦਰਾਂ ਵਿੱਚ ਰਹਿੰਦੇ ਨੇ, ਮੰਦਰਾਂ ਵਿੱਚ ਰਹਿਣ ਦਿਓ, ਟਿੱਕੇ ਲਾਉਂਦੇ ਨੇ, ਲਾਣ ਦਿਓ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਜ਼ਾਦ ਕਰਾਉਣ ਵਾਸਤੇ ਆਪਣਾ ਆਪਾ ਕੁਰਬਾਨ ਕਰ ਦਿੱਤਾ।